ਵੈਸੇ ਤਾਂ ਦੋਸਤੋ ਹੁਣ ਹਰ ਕਿਸਾਨ ਵੀਰ ਚਾਹੁੰਦਾ ਕਿ ਉਹਨਾਂ ਦੀ ਫਸਲ ਦਾ ਝਾੜ ਬੰਪਰ ਆਵੇ, ਬਹੁਤ ਵਧੀਆ ਆਵੇ, ਪਰ ਵਿੱਚ ਵਿੱਚ ਕਿਸਾਨ ਵੀਰ ਇਹ ਵੀ ਕਹਿੰਦੇ ਆ ਕਿ ਯਾਰ ਝਾੜ ਤਾਂ ਮੌਸਮ 'ਤੇ ਨਿਰਭਰ ਆ। ਤਾਂ ਦੋਸਤੋ ਮੌਸਮ ਵੀ ਆਪਣਾ ਉਦੋਂ ਹੀ ਸਾਥ ਦੇਊਗਾ ਜੇਕਰ ਆਪਾਂ ਮਿਹਨਤ ਕਰਾਂਗੇ, ਤੇ ਮਿਹਨਤ ਰੰਗ ਦਿਖਾਈ ਦਿੰਦੀ ਆ ਦੋਸਤੋ। ਤਾਂ ਦੋਸਤੋ ਮੈਂ ਅਸਲੀ ਕਿਸਾਨ ਉਸ ਕਿਸਾਨ ਨੂੰ ਹੀ ਮੰਨਦਾ ਜਿਹੜਾ ਕਿ ਮਾੜੇ ਸਮੇਂ ਦੇ ਵਿੱਚ ਵੀ ਚੰਗਾ ਝਾੜ ਹਾਸਲ ਕਰ ਲੈਂਦਾ। ਤਾਂ ਤੁਸੀਂ ਅਕਸਰ ਆਪਣੇ ਪਿੰਡ ਦੇ ਵਿੱਚ ਦੇਖਿਆ ਹੋਊਗਾ, ਦੋ ਚਾਰ ਕਿਸਾਨ ਵੀਰ ਇਹੋ ਜਿਹੇ ਹੋਣਗੇ ਜਿਨ੍ਹਾਂ ਦਾ ਕਦੇ ਝਾੜ ਨਹੀਂ ਘਟਿਆ ਹੋਣਾ। ਮਾੜੇ ਸਮੇਂ ਦੇ ਵਿੱਚ ਵੀ ਆਪਣੇ ਆਮ ਕਿਸਾਨਾਂ ਨਾਲੋਂ ਵਧੀਆ ਝਾੜ ਲੈ ਲੈਂਦੇ ਆ। ਕਾਰਨ ਉਹਨਾਂ ਦੀ ਮਿਹਨਤ। ਤੇ ਮਿਹਨਤ ਵੀ ਆਪਾਂ ਬਿਲਕੁਲ ਸਹੀ ਸਮੇਂ 'ਤੇ ਕਰਨੀ ਆ। ਆਏਂ ਨਹੀਂ ਕਿ ਆਪਾਂ ਬਸ ਯੂਰੀਆ ਹੀ ਪਾਈ ਚੱਲ ਗਏ, ਜਿੰਨਾ ਚਿਰ ਨਸਾਰਾ ਨਹੀਂ ਹੁੰਦਾ ਯੂਰੀਆ ਹੀ ਪਾਈ ਚੱਲ ਗਏ। ਇਹੋ ਜਿਹੀ ਮਿਹਨਤ ਨਹੀਂ ਰੰਗ ਦਿਖਾਉਂਦੀ। ਤਾਂ ਦੋਸਤੋ ਆਪਾਂ ਕੀ ਕਰਨਾ, ਜਿੰਨਾ ਕਿਸਾਨ ਵੀਰਾਂ ਨੇ ਜਿਵੇਂ ਕਿ DBW 187 ਆ, DBW 303 ਆ, DBW 327 ਆ, ਇਹੋ ਜਿਹੀਆਂ ਵੈਰਾਈਟੀਆਂ ਜਿਨ੍ਹਾਂ ਦਾ ਝਾੜ ਬਹੁਤ ਜ਼ਿਆਦਾ ਆ, ਐਵਰੇਜ ਝਾੜ ਤਾਂ ਘੱਟ ਆ, ਆਹੀ ਬਸ 24-25 ਕੁਇੰਟਲ ਹੀ ਆ, ਪਰੰਤੂ ਜਿਹੜੀ ਝਾੜ ਦੇਣ ਦੀ ਸਮਰੱਥਾ ਉਹ ਯੂਨੀਵਰਸਿਟੀ ਦੇ ਮੁਤਾਬਕ, ਕਿਉਂਕਿ ਦੋਸਤੋ ਮੈਂ ਤਾਂ ਹੁਣ ਇਹ ਵੈਰਾਈਟੀਆਂ ਰਿਲੀਜ਼ ਕੀਤੀਆਂ ਨਹੀਂ, ਹੁਣ ਜਿਹੜੀ ਯੂਨੀਵਰਸਿਟੀ ਨੇ ਇਹ ਵੈਰਾਈਟੀਆਂ ਰਿਲੀਜ਼ ਕੀਤੀਆਂ ਉਹ ਕਹਿੰਦੀਆਂ ਇਹ ਤਾਂ 95 ਮਣ ਤੱਕ ਵੀ ਝਾੜ ਦੇ ਸਕਦੀਆਂ। 95 ਮਣ ਯਾਨੀ ਕਿ 100 ਮਣ ਦੇ ਆਸੇ-ਪਾਸੇ 38 ਕੁਇੰਟਲ ਬਣ ਗਿਆ। ਜੇਕਰ ਮੌਸਮ ਚੰਗਾ ਹੋਵੇ, ਉੱਪਰੋਂ ਆਪਾਂ ਮਿਹਨਤ ਵੀ ਚੰਗੀ ਕੀਤੀ ਹੋਵੇ, ਤਾਂ 38 ਕੁਇੰਟਲ ਵੇਖ ਲਓ ਕਿੱਥੇ ਜਾ ਕੇ ਬਣਦਾ। ਇਹ ਮੈਂ ਨਹੀਂ ਕਹਿੰਦਾ, ਜਿਹੜੀ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਉਹੀ ਕਹਿੰਦੀਆਂ। ਤਾਂ ਦੋਸਤੋ ਆਪਾਂ ਕੀ ਕਰਨਾ, ਵੈਸੇ ਇੰਨਾ ਝਾੜ ਆਉਂਦਾ ਨਹੀਂ ਗਾ ਮੈਨੂੰ ਵੀ ਪਤਾ, ਪਰੰਤੂ ਦੋਸਤੋ ਆਪਾਂ ਜ਼ੋਰ ਤਾਂ ਪੂਰਾ ਲਾਉਣਾ ਨਾ ਕਿ ਵੱਧ ਤੋਂ ਵੱਧ ਕਿੰਨਾ ਕੁ ਝਾੜ ਦੇ ਸਕਦੀਆਂ। ਫਿਰ ਬਾਅਦ ਦੇ ਵਿੱਚ ਆਪਾਂ ਇਹਨਾਂ ਯੂਨੀਵਰਸਿਟੀ ਦੀ ਬੇਇੱਜ਼ਤੀ ਵੀ ਕਰਾਂਗੇ, ਉਹ ਵੀ ਮੂੰਹ 'ਤੇ ਵੀ ਦੱਸੋ ਭਾਈ ਨਾ ਇੰਨਾ ਝਾੜ ਆਇਆ ਤਾਂ ਹੈ ਨਹੀਂ ਗਾ, 2-3 ਸਾਲ ਹੋ ਗਏ ਸਾਨੂੰ ਤਜਰਬੇ ਕਰਦਿਆਂ ਨੂੰ, ਤੁਹਾਡੇ ਕਿਵੇਂ ਆ ਗਿਆ। ਹਾਂ, ਉਹ ਗੱਲ ਵੱਖਰੀ ਆ, ਕੁਝ ਕੁ ਯੂਟਿਊਬਰ ਹੈਗੇ ਆ ਜਿਹੜੀ ਇਹਨਾਂ ਯੂਨੀਵਰਸਿਟੀਆਂ ਦੀ ਵਾਹ ਵਾਹ ਕਰਦੇ ਆ, ਵਾਹ ਵਾਹ ਕਰਨੀ ਵੀ ਚਾਹੀਦੀ ਆ। ਆਪਾਂ ਨੂੰ ਨਵੀਆਂ ਨਵੀਆਂ ਵੈਰਾਈਟੀਆਂ ਆਪਣੀਆਂ ਯੂਨੀਵਰਸਿਟੀਆਂ ਦੇ ਰਹੀਆਂ, ਪਰੰਤੂ ਜਿੱਥੇ ਗੱਲ ਝੂਠ ਦੀ ਹੁੰਦੀ ਆ ਉੱਥੇ ਆਪਾਂ ਵੀ ਫਿਰ ਧੌਣ ਮਰੋੜ ਲੈਂਦੇ ਆ। ਤਾਂ ਕਰਕੇ ਦੋਸਤੋ ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ। ਜਿੰਨਾ ਕਿਸਾਨ ਵੀਰਾਂ ਦੀਆਂ ਵੈਰਾਈਟੀਆਂ 50 ਦਿਨਾਂ ਤੋਂ ਪਲੱਸ ਹੋ ਚੁੱਕੀਆਂ, ਜਿਨ੍ਹਾਂ ਨੇ DBW 303, DBW 187 ਵਰਗੀਆਂ ਵੈਰਾਈਟੀਆਂ ਲਗਾ ਰੱਖੀਆਂ, ਜਿਨ੍ਹਾਂ ਦਾ ਪੋਟੈਂਸ਼ੀਅਲ ਯੀਲਡ ਬਹੁਤ ਜ਼ਿਆਦਾ ਆ, ਤਾਂ ਉਹਨਾਂ ਨੇ ਕੀ ਕਰਨਾ, 50 ਦਿਨਾਂ ਤੋਂ ਲੈ ਕੇ 65-67 ਦਿਨਾਂ ਤੱਕ, 2-4 ਦਿਨ ਉੱਤੇ ਨੀਵੇਂ ਹੋ ਜਾਣ ਕੋਈ ਚੱਕਰ ਗੱਲ ਨਹੀਂ, ਇੰਨਾ ਕੁ ਚੱਲਦਾ ਰਹਿੰਦਾ ਗਾ। ਤਾਂ ਤੁਸੀਂ ਕੀ ਕਰਨਾ, ਇਸ ਸਮੇਂ ਦੇ ਉੱਤੇ 200 ml ਤਾਂ ਲੈਣੀ ਹੈ ਟੈਬੂਕੋਨਾਜ਼ੋਲ, ਇਹ 25% 'ਚ ਵੀ ਆਉਂਦੀ ਆ ਅਤੇ 38% 'ਚ ਵੀ ਆਉਂਦੀ ਆ, ਦੋਨਾਂ 'ਚੋਂ ਜਿਹੜੀ ਮਿਲਦੀ ਆ ਲੈ ਲਿਓ। ਅਤੇ ਨਾਲ ਆਪਾਂ ਕੀ ਕਰਨਾ, 1 ਕਿੱਲੋ ਕਿੱਲੇ ਦਾ 049 32 ਪਾਉਣਾ। ਕਿਉਂ ਪਾਉਣਾ? ਕਿਉਂਕਿ ਦੋਸਤੋ ਇਸ ਸਮੇਂ ਆਪਣੀ ਕਣਕ ਦੇ ਜਿਹੜਾ ਨਾੜ ਹੁੰਦਾ ਗਾ, ਤਾਂ ਜਿਹੜੀ ਉਹਦੀ ਸ਼ਾਖਾ ਹੁੰਦੀ ਆ ਉਹਨੂੰ ਪਾੜ ਕੇ ਦੇਖਣਾ, ਉਹਦੇ ਵਿੱਚ ਨਿੱਕਾ ਜਿਹਾ ਸਿੱਟਾ ਬਣਨਾ ਸ਼ੁਰੂ ਹੋ ਜਾਂਦਾ, ਤਾਂ ਭਰੂਣ ਨੂੰ ਤਾਕਤ ਦੇਣੀ ਆ। ਰਹਿੰਦਾ ਖੂੰਹਦਾ ਜਿੰਨਾ ਕਿਸਾਨ ਵੀਰਾਂ ਨੇ DAP ਘੱਟ ਪਾਈ ਆ, ਉਹਨਾਂ ਲਈ ਵੀ 04932 ਬਹੁਤ ਵਧੀਆ, ਕਿਉਂਕਿ 04932 ਦੇ ਵਿੱਚ 49% ਫਾਸਫੋਰਸ ਤੇ 32% ਪੋਟਾਸ਼ ਹੁੰਦੀ ਆ। ਇਹਨਾਂ ਦੀ ਸਪਰੇਅ ਕਰ ਸਕਦੇ ਆ। ਵੈਸੇ ਤਾਂ ਇਹ ਯੂਨੀਵਰਸਿਟੀ ਕਹਿ ਰਹੀ ਹੈ ਵੀ ਟੈਬੂਕੋਨਾਜ਼ੋਲ ਪਲੱਸ ਲਿਓਸਨ ਦੀ ਸਪਰੇਅ ਕਰੋ। ਮੈਂ ਕੀਤੀ ਹੈ, ਲਿਓਸਨ ਦਾ ਰਿਜ਼ਲਟ ਮੈਨੂੰ ਜ਼ੀਰੋ ਮਿਲਿਆ, ਤਾਂ ਕਰਕੇ ਮੈਂ ਤਾਂ ਕਰਦਾ ਨਹੀਂ। ਹਾਂ, ਜੇਕਰ ਤੁਸੀਂ ਟਰਾਇਲ ਲਾਉਣਾ ਤਾਂ ਲਗਾ ਸਕਦੇ ਹੋ ਤੇ ਬਾਅਦ ਦੇ ਵਿੱਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਰਿਜ਼ਲਟ ਕਿਵੇਂ ਮਿਲਿਆ। ਜਿੰਨਾ ਕਿਸਾਨ ਵੀਰਾਂ ਨੇ ਦੂਜੀਆਂ ਵੈਰਾਈਟੀਆਂ ਜਿਵੇਂ HD 3086, 2967 ਇਹ ਵੈਰਾਈਟੀਆਂ ਲਗਾਈਆਂ, ਜੇਕਰ ਦੇਖਣ 'ਚ ਕਮਜ਼ੋਰ ਲੱਗਦੀਆਂ ਤਾਂ ਤੁਸੀਂ ਹੁਣ ਦਲਾਲ ਘੋਲ ਦਾ ਸਹਾਰਾ ਲੈ ਸਕਦੇ ਹੋ, ਜਿਸ ਦੇ ਵਿੱਚ 2.5 ਕਿਲੋ DAP, 2.5 kilo urea ਤੇ 125 ਤੋਂ 150 ਗ੍ਰਾਮ ਤੱਕ ਜਾਂ 100 ਗ੍ਰਾਮ ਤੱਕ ਵੀ ਤੁਸੀਂ ਚਿਲੇਟਡ ਜ਼ਿੰਕ ਲੈ ਸਕਦੇ ਹੋ ਤੇ 1 ਏਕੜ ਦੇ ਲਈ ਘੱਟੋ ਘੱਟ 150 ਲੀਟਰ ਪਾਣੀ ਲਾਉਣਾ ਜ਼ਰੂਰੀ ਆ। ਬਸ ਇੰਨਾ ਕੁ ਧਿਆਨ ਰੱਖੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।